ਓ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਕੰਨ ਦਾ ਝੁਮਕਾ, ਨੀ ਮਿੱਤਰਾਂ ਨੂੰ,
ਮਾਰ ਗਿਆ ਨੀ ਤੇਰਾ,
ਨੀ ਮਿੱਤਰਾਂ ਨੂੰ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ।
ਮਾਰ ਗਿਆ।
ਹਵਾ 'ਚ ਉੱਡਦੀ ਫਿਰੇ ਜਵਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ, ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਗਰਦਨ ਕਾਲੀ ਗਾਨੀ। ਓ ਜੀ ਕਰਦਾ ਉਹਦਾ ਨਾਮ ਲੈ ਕੇ ਮੁੱਦਕੀ ਕੋਲੇ ਜੀਰੇ ਵਿੱਚ ਦੇ ਦਿਆਂ ਹੋਕਾ।
ਨੀ ਮਿੱਤਰਾਂ ਨੂੰ,
ਨੀ ਮਿੱਤਰਾਂ ਨੂੰ, ਓਏ ਹੋਏ, ਓਏ ਹੋਏ, ਨੀ ਮਿੱਤਰਾਂ ਨੂੰ ਕਹੋ, ਓਏ ਹੋਏ,
ਨੀ ਮਿੱਤਰਾਂ ਨੂੰ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਜੀਰਾ, ਨੀ ਮਿੱਤਰਾਂ ਨੂੰ।
ਕਹੋ, ਕਹੋ। ਮੈਂ ਕਹੂੰਗਾ ਮਿੱਤਰਾਂ ਨੂੰ, ਤੁਸੀਂ ਕਹਿਣਾ ਓਏ ਹੋਏ। ਮਿੱਤਰਾਂ ਨੂੰ, ਮਿੱਤਰਾਂ ਨੂੰ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ।
ਓਏ, ਓ ਬੱਲੇ, ਆਹਾ ਆਹਾ,
ਉਹ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੀ। ਉਹ ਕਿਸੇ ਨੂੰ ਨੱਕ ਦਾ ਲੌਂਗ ਮਾਰ ਗਿਆ, ਕਿਸੇ ਨੂੰ ਕੰਨ ਦਾ ਝੁਮਕਾ, ਨੀ ਮਿੱਤਰਾਂ ਨੂੰ,
ਮਾਰ ਗਿਆ ਨੀ ਤੇਰਾ,
ਨੀ ਮਿੱਤਰਾਂ ਨੂੰ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ।
ਮਾਰ ਗਿਆ।
ਹਵਾ 'ਚ ਉੱਡਦੀ ਫਿਰੇ ਜਵਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ, ਗੋਰਾ ਰੰਗ ਸ਼ਰਬਤੀ ਅੱਖੀਆਂ, ਗੋਰੀ ਗਰਦਨ ਕਾਲੀ ਗਾਨੀ। ਓ ਜੀ ਕਰਦਾ ਉਹਦਾ ਨਾਮ ਲੈ ਕੇ ਮੁੱਦਕੀ ਕੋਲੇ ਜੀਰੇ ਵਿੱਚ ਦੇ ਦਿਆਂ ਹੋਕਾ।
ਨੀ ਮਿੱਤਰਾਂ ਨੂੰ,
ਨੀ ਮਿੱਤਰਾਂ ਨੂੰ, ਓਏ ਹੋਏ, ਓਏ ਹੋਏ, ਨੀ ਮਿੱਤਰਾਂ ਨੂੰ ਕਹੋ, ਓਏ ਹੋਏ,
ਨੀ ਮਿੱਤਰਾਂ ਨੂੰ, ਨੀ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਜੀਰਾ, ਨੀ ਮਿੱਤਰਾਂ ਨੂੰ।
ਕਹੋ, ਕਹੋ। ਮੈਂ ਕਹੂੰਗਾ ਮਿੱਤਰਾਂ ਨੂੰ, ਤੁਸੀਂ ਕਹਿਣਾ ਓਏ ਹੋਏ। ਮਿੱਤਰਾਂ ਨੂੰ, ਮਿੱਤਰਾਂ ਨੂੰ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ।
ਓਏ, ਓ ਬੱਲੇ, ਆਹਾ ਆਹਾ।
ਉਹ ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਖੀ।